ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ।
What's wrong and why you never said you felt that way. And guess you're trying to stay strong and fake a
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਅੱਜ ਹੈਗਾ ਆਪਣਾ ਦਿਨ ਦੂਜਾ, ਤਿੰਨ ਸੌ ਪੈਂਹਠ ਦਿਨ ਜਿਹੜਾ ਆਪਾਂ ਨੇ ਚੈਲੰਜ ਐਕਸੈਪਟ ਕੀਤਾ ਹੈ ਵਲੌਗ ਵਾਲਾ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਮੈਂ ਬਾਹਰ ਗਿਆ ਸੀਗਾ, ਕਿਹੜੇ ਹਿਸਾਬ ਨਾਲ ਗਿਆ ਸੀਗਾ ਤੇ ਕਿਉਂ ਵਾਪਸ ਆਇਆ, ਕਿਉਂ DEPORT ਹੋਇਆ। ਐਂਡ ਤੱਕ ਬਣੇ ਰਹੀਓ, ਸਾਰਾ ਤੁਹਾਨੂੰ ਦੱਸਾਂਗੇ, ਤਾਮਾ ਜਾਮਾ ਜਿਹੜਾ ਕੁਝ ਵੀ ਹੈਗਾ ਸੀਗਾ A to Z ਚੀਜ਼ ਦੱਸਾਂਗੇ। ਐਂਡ ਤੱਕ ਬਣੇ ਰਹੀਓ ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ, ਨਾਲ ਦੀ ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਨਵੀਂ ਵੀਡੀਓ ਦੀ ਜਿਹੜੀ ਵੀ ਨੋਟੀਫਿਕੇਸ਼ਨ ਹੈ ਤੁਸੀਂ ਮਿਸ ਨਾ ਕਰ ਸਕੋ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਇੱਥੋਂ ਸਭ ਤੋਂ ਪਹਿਲਾਂ ਮੈਂ ਗਿਆ ਥਾਈਲੈਂਡ। ਥਾਈਲੈਂਡ ਗਿਆ ਜੇ, ਉਸ ਟਾਈਮ ਇੰਨਾ ਕੁਝ ਨਹੀਂ ਪਤਾ ਸੀਗਾ, ਮੇਰੇ ਕੋਲ ਇੰਟਰਨੈਸ਼ਨਲ ਕਾਰਡ ਸੀਗਾ ਅਤੇ ਕੈਸ਼ ਜਿਹੜਾ ਸੀਗਾ ਉਹ ਇੰਡੀਅਨ ਸੀਗਾ। ਮੈਂ ਡਾਲਰ ਚੇਂਜ ਕਰਾਉਣੇ ਸੀਗੇ ਕਿਉਂਕਿ ਬਾਹਰਲੀ ਕੰਟਰੀਆਂ ਜਾਂ ਤਾਂ ਆਪਾਂ ਜਿਹੜੀ ਕੰਟਰੀ ਜਾ ਰਹੇ ਹਾਂ ਉੱਥੋਂ ਦੀ ਕਰੰਸੀ ਹੋਣੀ ਚਾਹੀਦੀ ਹੈ, ਜਾਂ ਫਿਰ ਜੇ ਉੱਥੋਂ ਦੀ ਕਰੰਸੀ ਨਹੀਂ ਹੈਗੀ ਤਾਂ ਯੂ ਐਸ ਡਾਲਰ ਆਪਣੇ ਕੋਲ ਹੋਣੇ ਚਾਹੀਦੇ ਨੇ। ਉਹ ਕਿਤੇ ਵੀ ਆਪਾਂ ਆਲ ਓਵਰ ਦੀ ਵਰਲਡ ਕਿਤੇ ਵੀ ਆਪਾਂ ਚੇਂਜ ਕਰਾ ਸਕਦੇ ਹਾਂ, ਕਿਤੇ ਵੀ ਮਤਲਬ ਚਲਾ ਸਕਦੇ ਹਾਂ, ਉਹ ਹਰੇਕ ਕਿਤੇ ਚੇਂਜ ਹੋ ਜਾਂਦੇ ਨੇ ਕਿਉਂਕਿ ਉਹ ਲਗਭਗ ਮੰਨ ਕੇ ਚੱਲੋ ਵੀ ਸਭ ਤੋਂ ਵੱਡੀ ਇੰਟਰਨੈਸ਼ਨਲ ਕਰੰਸੀ ਹੈ ਜਿਹਨੂੰ ਉਹ ਮੰਨ ਕੇ ਚੱਲਦੇ ਨੇ। ਯੂ ਐਸ ਡਾਲਰ ਆਪਾਂ ਕਿਤੇ ਵੀ ਚੇਂਜ ਕਰਾ ਸਕਦੇ ਹਾਂ, ਕਿਤੇ ਵੀ ਵੈਲਿਡ ਹੁੰਦੇ ਨੇ। ਅਤੇ ਉਸ ਟਾਈਮ ਸਾਡੇ ਕੋਲ ਮਤਲਬ ਨਹੀਂ ਸੀਗੇ ਅਤੇ ਸਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਿਆ ਥਾਈਲੈਂਡ ਤੋਂ ਵੀ ਪਹਿਲੀ ਵਾਰ। ਅਤੇ ਉੱਥੋਂ ਸਾਨੂੰ DEPORT ਕਰਤਾ ਉਹਨਾਂ ਨੇ ਪਹਿਲੀ ਵਾਰ। ਤਿੰਨ ਕੁ ਦਿਨ ਉੱਥੇ ਉਹਨਾਂ ਨੇ ਜਿਹੜਾ ਉਹਨਾਂ ਦੇ ਹਿਸਾਬ ਦਾ ਵੇਟਿੰਗ ਰੂਮ ਹੁੰਦਾ, ਆਪਣੇ ਹਿਸਾਬ ਦੀ ਜੇਲ੍ਹ ਹੁੰਦੀ ਹੈ, ਉੱਥੇ ਰੱਖਿਆ। ਸਾਡੇ ਕੋਲ ਕੋਈ ਪਾਸਪੋਰਟ ਨਹੀਂ, ਉਹਨਾਂ ਨੇ ਜ਼ਬਤ ਕਰ ਲਿਆ ਸਭ ਕੁਛ ਅਤੇ ਬਸ ਸਿਰਫ ਸਾਨੂੰ ਉੱਥੇ ਰੱਖਿਆ ਸੀਗਾ ਉਹਨਾਂ ਨੇ ਜਦ ਤੱਕ ਸਾਡੀ ਰਿਟਰਨ ਟਿਕਟ ਨਹੀਂ ਸੀ। ਅਤੇ ਰਿਟਰਨ ਜਿਹੜੀ ਫਲਾਈਟ ਹੁੰਦੀ ਹੈ ਉਹਨਾਂ ਦੀ ਇੱਕ ਪੋਲਿਸੀ ਹੈ, ਜਿਹੜੀ ਇੰਟਰਨੈਸ਼ਨਲ ਪੋਲਿਸੀ ਹੈ ਕਿ ਆਪਾਂ ਜਿਹੜੀ ਫਲਾਈਟ ਦੇ ਥਰੂ ਆਏ ਹਾਂ, ਜਿਹੜੇ ਰੂਟ ਥਰੂ ਆਏ ਹਾਂ, ਉਸੇ ਰੂਟ ਤੋਂ ਹੀ ਆਪਾਂ ਨੂੰ ਜਾਣਾ ਪਊਗਾ, ਉਸੇ ਫਲਾਈਟ ਥਰੂ ਜਾਣਾ ਪਊਗਾ। ਜਿਹੜੀ ਮੇਰੀ ਫਲਾਈਟ ਸੀ ਉਹ ਸ਼੍ਰੀਲੰਕਨ ਏਅਰਵੇਜ਼ ਦੀ ਸੀ ਅਤੇ ਉਹ ਹਫ਼ਤੇ 'ਚ ਸਿਰਫ ਦੋ ਵਾਰ ਫਲਾਈ ਕਰਦੀ, ਤਾਂ ਕਰਕੇ ਸਾਨੂੰ ਤਿੰਨ ਦਿਨ ਉੱਥੇ ਵੇਟ ਕਰਨਾ ਪਿਆ। ਜੋ ਸਾਡੀ ਰਿਟਰਨਿੰਗ ਟਿਕਟ ਸੀ ਨਾ, ਉਹ ਇੱਕ ਲੱਖ ਰੁਪਏ ਦੀ ਸੀ ਦੋ ਜਣਿਆਂ ਦੀ। ਜਾਣ ਵਾਲੀ ਵੀਹ ਵੀਹ ਹਜ਼ਾਰ ਦੀ ਸੀ, ਜਿਹੜੀ ਰਿਟਰਨ ਦੀ ਸੀ ਉਹ ਇੱਕ ਲੱਖ ਰੁਪਈਆਂ ਦੀ ਸੀ, ਨੜਿਨਵੇਂ ਹਜ਼ਾਰ ਦੀ ਸੀ, ਉਹ ਵੀ ਐਂ ਵੇਸਟ ਗਿਆ। ਉਸ ਤੋਂ ਬਾਅਦ ਅਸੀਂ ਆ ਗਏ ਜੀ ਦਿੱਲੀ। ਉਸ ਤੋਂ ਬਾਅਦ ਸਾਰਾ ਕੁਛ ਦੁਬਾਰਾ ਪੂਰਾ ਕਰਿਆ, ਫਿਰ ਅਸੀਂ ਉੱਥੋਂ ਦਾ DEPORT ਹੋ ਹੀ ਗਏ ਸੀਗੇ। ਉੱਥੋਂ ਮਤਲਬ ਇੱਕ ਵਾਰੀ ਚੜ੍ਹ ਗਿਆ ਸੀਗਾ ਪਾਸਪੋਰਟ 'ਤੇ ਕਿ ਇੱਥੋਂ ਇਹ DEPORT ਨੇ। ਫਿਰ ਜਦੋਂ ਵੀ ਅਸੀਂ ਦਿੱਲੀ ਤੋਂ ਮਤਲਬ ਫਲਾਈ ਕਰਦੇ ਸੀ ਤਾਂ ਉੱਥੇ ਸ਼ੋਅ ਕਰਦਾ ਵੀ ਤੁਸੀਂ ਇੱਕ ਕੰਟਰੀ ਤੋਂ DEPORT ਹੋ। ਅੱਜ ਵੀ ਪੁੱਛਦੇ ਨੇ ਉਹ ਜੇ ਕਿਤੇ ਵੀ ਜਾਂਦੇ ਕਰਦੇ ਹਾਂ ਕਿ ਤੁਸੀਂ ਕਿਹੜੀ ਕੰਟਰੀ ਤੋਂ DEPORT ਹੋਏ ਸੀ, ਕਿਉਂ ਹੋਏ ਸੀ, ਉਹਨਾਂ ਨੂੰ ਸਾਰਾ ਕੁਝ ਦੱਸਣਾ ਪੈਂਦਾ ਬਰੀਫ 'ਚ ਵੀ ਸਾਡੇ ਕੋਲ ਇਹ ਗਲਤੀ ਹੋ ਗਈ ਸੀ ਇਸ ਇਸ ਕਰਕੇ, ਹੈ ਨਾ। ਉਹ ਸਾਰਾ ਕੁਝ ਪੁੱਛਦੇ ਨੇ ਕਿਉਂਕਿ ਇਮੀਗ੍ਰੇਸ਼ਨ ਵਾਲੇ ਯਾਰ ਡਿਪਾਰਟਮੈਂਟ ਬਹੁਤ ਸਖਤ ਹੁੰਦਾ ਕਿਸੇ ਵੀ ਕੰਟਰੀ ਦਾ ਲਾ ਲਓ, ਅਤੇ ਆਪਣਾ ਇੰਡੀਆ ਤਾਂ ਖਾਸ ਕਰਕੇ ਤੁਹਾਨੂੰ ਪਤਾ ਨਾ ਕੀ ਸਿਸਟਮ ਆ, ਆਪਣੇ ਭੱਜ ਭੱਜ ਪੈਂਦੇ ਨੇ ਉੱਦਾਂ ਹੀ।
ਅਤੇ ਉੱਥੋਂ ਅਸੀਂ ਫਰੀ ਹੋਏ। ਉਸ ਤੋਂ ਬਾਅਦ ਮੈਂ ਗਿਆ ਜੀ ਸ਼੍ਰੀਲੰਕਾ, ਕਿਉਂਕਿ ਅਸੀਂ ਦੁਬਾਰਾ ਤੋਂ ਉਹੀ ਕੰਟਰੀ ਨਹੀਂ ਜਾਣਾ ਚਾਹੁੰਦੇ ਸੀ, ਕਿਉਂਕਿ ਸਾਨੂੰ ਨਹੀਂ ਪਤਾ ਸੀ ਕਿ ਉਹ ਦੁਬਾਰਾ ਸਾਨੂੰ ਐਂਟਰੀ ਦੇਣਗੇ ਜਾਂ ਨਹੀਂ ਦੇਣਗੇ। ਹਾਲਾਂਕਿ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਕੋਈ ਵੀ ਇਹ ਇਸ਼ੂ ਨਹੀਂ, ਅਸੀਂ ਐਂਟਰੀ ਦੇਵਾਂਗੇ, ਵੀਜ਼ਾ ਔਨ ਅਰਾਈਵਲ ਇੰਡੀਅਨਸ ਲਈ, ਤੁਸੀਂ ਸਾਡੀਆਂ ਸ਼ਰਤਾਂ ਪੂਰੀਆਂ ਕਰੋ, ਚਾਹੇ ਦੂਜੇ ਦਿਨ ਆ ਜਾਓ। ਬਟ ਅਸੀਂ ਗਏ ਨਹੀਂ। ਅਤੇ ਫਿਰ ਅਸੀਂ ਗਏ ਸ਼੍ਰੀਲੰਕਾ ਜੀ, ਉੱਥੇ ਸਾਨੂੰ ਈਜ਼ੀਲੀ ਐਂਟਰੀ ਮਿਲ ਗਈ, ਪੂਰਾ ਕੈਸ਼ ਕੁਸ਼ ਲੈ ਕੇ ਗਏ, ਸਭ ਕੁਛ ਏ ਟੂ ਜ਼ੈਡ ਚੀਜ਼। ਉੱਥੇ ਅਸੀਂ ਲਾਏ ਦਸ ਬਾਰਾਂ ਦਿਨ, ਵਧੀਆ ਘੁੰਮਿਆ ਕਰਿਆ, ਇੰਜੋਏ ਕਰਿਆ ਅਤੇ ਚੈਨਲ 'ਤੇ ਵੀਡੀਓਜ਼ ਪਈਆਂ ਨੇ। ਹਾਲਾਂਕਿ ਉਸ ਟਾਈਮ ਮੈਂ ਡਿਟੇਲ 'ਚ ਤੁਹਾਨੂੰ ਸਭ ਕੁਝ ਨਹੀਂ ਦੱਸ ਸਕਿਆ, ਕਿਉਂਕਿ ਤੁਸੀਂ ਸਮਝ ਸਕਦੇ ਹੋ ਹੈ ਨਾ। ਅਤੇ ਅਸੀਂ ਉੱਥੇ ਦਿਨ ਲਾਏ ਕਾਫੀ, ਦਸ ਕੁ ਦਿਨ ਲਾਏ ਅਤੇ ਇੰਜੋਏ ਕੀਤਾ, ਘੁੰਮਿਆ ਫਿਰਿਆ ਸਭ ਕੁਛ। ਅਤੇ ਉਸ ਤੋਂ ਬਾਅਦ ਅਸੀਂ ਦੁਬਾਰਾ ਇੰਡੀਆ ਆ ਗਏ। ਜਾਣਾ ਅਸੀਂ ਮਲੇਸ਼ੀਆ ਸੀਗਾ, ਕਿਉਂਕਿ ਸਾਡੇ ਕੋਲ ਵੀਜ਼ਾ ਸੀਗਾ ਜਿਹੜਾ ਇਲੈਕਟ੍ਰੋਨਿਕ ਵੀਜ਼ਾ ਹੈ ਮਲੇਸ਼ੀਆ ਦਾ ਸਾਡੇ ਕੋਲ ਪ੍ਰੋਵਾਈਡਡ ਸੀਗਾ, ਹੈਗਾ ਸੀਗਾ। ਬਟ ਅਸੀਂ ਉੱਥੋਂ ਫਲਾਈਟ ਨਹੀਂ ਕਰੀ, ਕਿਉਂਕਿ ਉੱਥੋਂ ਬਹੁਤ ਜ਼ਿਆਦਾ ਕੋਸਟਲੀ ਪੈ ਰਹੀ ਸੀ ਸ਼੍ਰੀਲੰਕਾ ਤੋਂ। ਇਸ ਲਈ ਅਸੀਂ ਦੁਬਾਰਾ ਇੰਡੀਆ ਆਏ ਅਤੇ ਉੱਥੇ ਸ਼ਾਇਦ ਤਿੰਨ ਚਾਰ ਏਅਰਪੋਰਟ, ਯਾਰ ਮੇਰੇ ਯਾਦ ਨਹੀਂ ਹੈਗਾ ਕਿੱਥੇ ਕਿੱਥੇ ਉਤਰੇ ਸੀ। ਤਿੰਨ ਚਾਰ ਵਾਰ ਅਸੀਂ ਦੁਬਾਰਾ ਰਿਟਰਨ ਇੰਡੀਆ ਆਏ ਸੀ ਅਤੇ ਸ਼ਾਇਦ ਹੈਦਰਾਬਾਦ ਤੋਂ ਅਸੀਂ ਦੁਬਾਰਾ ਫਲਾਈ ਕੀਤਾ ਮਲੇਸ਼ੀਆ ਲਈ ਉਸੇ ਦਿਨ ਜਿਸ ਜਿਸ ਦਿਨ ਅਸੀਂ ਆਏ ਸੀਗੇ। ਮਲੇਸ਼ੀਆ ਅਸੀਂ ਐਂਟਰ ਹੋਏ ਅਤੇ ਉੱਥੇ ਮਹੀਨਾ ਕੁ ਲਾਇਆ, ਉੱਥੇ ਵੀ ਘੁੰਮੇ ਫਿਰੇ, ਠੀਕ ਆ। ਉਸ ਤੋਂ ਬਾਅਦ ਜੀ ਅਸੀਂ ਉੱਥੋਂ ਫਲਾਈ ਕੀਤਾ ਅਸੀਂ ਚਾਈਨਾ ਲਈ। ਚਾਈਨਾ ਕੀਤਾ ਫਲਾਈ, ਉੱਥੇ ਦੋ ਕੁ ਦਿਨ ਮਤਲਬ ਲੱਗੇ ਸਾਡੇ। ਉਸ ਤੋਂ ਬਾਅਦ ਅਸੀਂ ਸਾਊਥ ਕੋਰੀਆ ਗਏ ਅਤੇ ਸਾਊਥ ਕੋਰੀਆ ਜਾਂਦੇ ਹੀ ਉੱਥੇ ਸਾਨੂੰ ਡਿਪੋਰਟੇਸ਼ਨ ਦਾ ਦੁਬਾਰਾ ਸਾਹਮਣਾ ਕਰਨਾ ਪਿਆ। ਹਾਲਾਂਕਿ ਵੀਜ਼ਾ ਔਨ ਅਰਾਈਵਲ ਹੈ, ਸਾਊਥ ਕੋਰੀਆ ਕੰਟਰੀ ਲਈ ਨਹੀਂ ਹੈਗਾ, ਸਾਊਥ ਕੋਰੀਆ ਕੰਟਰੀ ਦਾ ਇੱਕ ਪਾਰਟ ਹੈ ਜੇਜੂ ਆਈਲੈਂਡ ਹੈ, ਤੁਸੀਂ ਸਰਚ ਕਰ ਸਕਦੇ ਹੋ। ਆਈਲੈਂਡ ਦਾ ਆਪਾਂ ਨੂੰ ਵੀਜ਼ਾ ਔਨ ਅਰਾਈਵਲ ਹੈ ਇੰਡੀਅਨਸ ਲਈ, ਕਾਫੀ ਕੰਟਰੀਜ਼ ਲਈ ਹੈ। ਲੇਕਿਨ ਅਸੀਂ ਗਏ ਤਾਂ ਇੰਡੀਅਨਸ ਨੂੰ ਉਹਨਾਂ ਨੇ ਐਵੇਂ ਟਰੀਟ ਕੀਤਾ ਜਿਵੇਂ ਕਿ ਡੰਗਰਾਂ ਨੂੰ ਟਰੀਟ ਕਰਦੇ ਹੁੰਦੇ ਨੇ। ਆਪਣੇ ਦੇਸ਼ ਦੀ ਕੋਈ ਵੈਲਿਊ ਨਹੀਂ ਉੱਥੇ, ਕੋਈ ਕੁਛ ਨਹੀਂ ਹੈਗਾ। ਅਤੇ ਉਹਨਾਂ ਨੇ ਸਿੱਧਾ ਹੀ ਸਾਨੂੰ ਲਾਈਨ 'ਚੋਂ ਮਤਲਬ ਚੱਕ ਲਿਆ ਕਿ ਇੰਡੀਆ ਵਾਲੇ ਤੁਸੀਂ ਜਿਹੜੇ ਨੀਲਾ ਪਾਸਪੋਰਟ ਹੈ ਜਿਹਨਾਂ ਦਾ, ਇੱਧਰ ਆ ਜਾਓ ਤੁਸੀਂ। ਮੇਰੇ ਨਾਲ ਇੱਕ ਮੁੰਡਾ ਹੋਰ ਸੀਗਾ ਯੂਪੀ ਦਾ, ਵਲੋਗ 'ਚ ਤੁਸੀਂ ਚੈੱਕ ਕਰ ਸਕਦੇ ਹੋ ਪੁਰਾਣੇ 'ਚ। ਅਤੇ ਉੱਥੇ ਵੀ ਅਸੀਂ ਮਤਲਬ ਇਹੀ ਚੀਜ਼ਾਂ ਹੈਪਨ ਹੋਈਆਂ ਸਾਡੇ ਨਾਲ। ਅੱਗੇ ਮੈਂ ਜ਼ਿਆਦਾ ਡਿਟੇਲ 'ਚ ਤੁਹਾਨੂੰ ਦੱਸ ਨਹੀਂ ਸਕਦਾ। ਅਤੇ ਇਹੀ ਚੀਜ਼ਾਂ ਹੈਪਨ ਹੋਈਆਂ। ਉਸ ਤੋਂ ਬਾਅਦ ਅਸੀਂ ਉੱਥੋਂ ਵੀ ਮਤਲਬ ਆ ਗਏ ਸੀਗੇ ਵਾਪਸ ਅਤੇ ਆਉਂਦੇ ਆਉਂਦੇ ਫਿਰ ਅਸੀਂ ਦੁਬਾਰਾ ਚਾਈਨਾ ਟ੍ਰਾਂਜ਼ਿਟ ਵੀਜ਼ਾ ਸੀਗਾ ਸਾਡਾ, ਜਿਹੜੇ ਰੂਟ ਤੋਂ ਗਏ ਸੀ ਉਸੇ ਰੂਟ ਥਰੂ ਆਉਣਾ ਪੈਂਦਾ। ਫਿਰ ਅਸੀਂ ਚਾਈਨਾ ਘੁੰਮੇ ਦੋ ਦਿਨ। ਉਸ ਤੋਂ ਬਾਅਦ ਜੀ ਮੈਂ ਦੁਬਾਰਾ ਮਤਲਬ ਸੋਚਿਆ ਵੀ ਹੁਣ ਆਪਾਂ ਥਾਈਲੈਂਡ ਵੀ ਜਾ ਸਕਦੇ ਹਾਂ। ਫਿਰ ਦੁਬਾਰਾ ਤੋਂ ਅਸੀਂ ਥਾਈਲੈਂਡ ਟਰਾਈ ਕੀਤਾ ਅਤੇ ਉਸ ਟਾਈਮ ਉਹਨਾਂ ਨੇ ਐਂਟਰੀ ਦੇਤੀ ਅਤੇ ਡਿਨਾਈ ਨਹੀਂ ਕੀਤਾ, ਸਾਰਾ ਕੁਛ ਸਾਡੇ ਕੋਲ ਪੂਰਾ ਸੀਗਾ, ਜਿਹੜੀਆਂ ਵੀ ਸ਼ਰਤਾਂ ਸੀਗੀਆਂ ਉਹਨਾਂ ਦੀਆਂ ਅਸੀਂ ਉਹਨਾਂ 'ਤੇ ਖਰੇ ਉਤਰੇ। ਅਤੇ ਉਸ ਤੋਂ ਬਾਅਦ ਜੀ ਅਸੀਂ ਥਾਈਲੈਂਡ ਘੁੰਮੇ ਤਿੰਨ ਚਾਰ ਦਿਨ। ਉਸ ਤੋਂ ਬਾਅਦ ਅਸੀਂ ਇੰਡੀਆ ਆ ਗਏ ਅਤੇ ਹੁਣ ਦੁਬਾਰਾ ਤੋਂ ਪਲਾਨ ਹੈ ਦੁਬਾਰਾ ਕਾਫੀ ਕੰਟਰੀਜ਼ ਕਵਰ ਕਰਨੀਆਂ ਨੇ ਅਤੇ ਵਲੋਗਸ ਇੱਦਾਂ ਹੀ ਆਉਂਦੇ ਰਹਿਣਗੇ। ਬਸ ਯਾਰਾਂ ਮਿੱਤਰਾਂ ਦੇ ਕਮੈਂਟ ਸੀ ਵੀ ਤੁਸੀਂ ਮਤਲਬ ਬਾਹਰ ਗਏ ਸੀਗੇ, ਸ਼ਾਇਦ ਉਹਨਾਂ ਨੂੰ ਲੱਗਿਆ ਵੀ ਇਹ ਕੰਮ ਕਾਰ ਕਰਨ ਗਏ ਸੀ ਜਾਂ ਕਿਵੇਂ ਗਏ ਸੀਗੇ, ਅਤੇ ਕਹਿੰਦੇ ਵੀ ਤੁਸੀਂ ਫੁੱਲ ਡਿਟੇਲ 'ਚ ਦੱਸਿਆ ਨਹੀਂ ਹੈਗਾ। ਮੈਂ ਅੱਜ ਦੱਸ ਦਿੰਦਾ ਤੁਹਾਨੂੰ, ਅਸੀਂ ਘੁੰਮਣ ਫਿਰਨ ਗਏ ਸੀਗੇ, ਠੀਕ ਹੈ, ਘੁੰਮ ਫਿਰ ਲਏ। ਬਾਕੀ ਮੇਨ ਗੱਲ ਨਹੀਂ ਅੱਗੇ ਖੋਲ੍ਹਿਆ ਕਰਦੇ ਜੋ ਕੁਛ ਵੀ ਹੁੰਦਾ, ਠੀਕ ਹੈ ਨਾ। ਕਈ ਗੱਲਾਂ ਹੁੰਦੀਆਂ ਨੇ ਪ੍ਰਾਈਵੇਸੀ ਰਿਲੇਟਡ, ਹੈ ਨਾ। ਅਤੇ ਇਹ ਚੀਜ਼ਾਂ ਹੈਪਨ ਹੋਈਆਂ ਸੀਗੀਆਂ। ਉਸ ਤੋਂ ਬਾਅਦ ਇੱਥੇ ਆ ਗਏ ਜੀ। ਉਸ ਤੋਂ ਬਾਅਦ ਤੁਸੀਂ ਕਹਿੰਦੇ ਜੀ ਵੀਡੀਓਜ਼ ਕਿਉਂ ਨਹੀਂ ਪਾਉਂਦਾ ਹੈਗਾ।
ਉਸ ਤੋਂ ਬਾਅਦ ਆ ਗਏ ਜੀ, ਉਸ ਤੋਂ ਬਾਅਦ ਬਸ ਇੱਦਾਂ ਹੀ ਕੁਛ ਚੱਲਦਾ ਰਿਹਾ। ਬਿਮਾਰ ਮੂਰ ਜਿਹਾ ਹੋ ਗਿਆ ਮੈਂ ਛੇ ਸੱਤ ਮਹੀਨੇ, ਮਤਲਬ ਸੈੱਟ ਜਿਹਾ ਨਹੀਂ ਰਿਹਾ ਹੈਗਾ। ਹਾਲਾਂਕਿ ਦਸ ਮਹੀਨੇ ਹੋ ਗਏ ਉਹ ਗੱਲਾਂ ਨੂੰ। ਅਤੇ ਹੁਣ ਮਤਲਬ ਦੁਬਾਰਾ ਤੋਂ ਸਾਰਾ ਕੁਛ ਟਰੈਕ 'ਤੇ ਲੈ ਕੇ ਆਉਣੀ ਆ ਗੱਡੀ, ਦੁਬਾਰਾ ਸਭ ਕੁਛ ਸਟਾਰਟ ਹੋ ਗਿਆ ਅਤੇ ਸਾਰਾ ਕੁਛ ਕੰਟੀਨਿਊ ਕਰਦੇ ਹਾਂ। ਇੰਸਟਾ 'ਤੇ ਵੀ ਮੈਂ ਵੀਡੀਓਜ਼ ਦੁਬਾਰਾ ਪਾਉਣ ਲੱਗ ਗਿਆ ਅਤੇ ਇਹ 'ਤੇ ਆਪਣਾ YouTube 'ਤੇ ਵੀ ਪਾ ਰਿਹਾ ਅਤੇ Snapchat 'ਤੇ ਵੀ ਆਪਾਂ ਨੂੰ ਫੋਲੋ ਕਰ ਲਿਓ, ਆਪਣਾ ਫਲੋਪ ਸੈਣੀ ਫਲੋਪ ਕਰਕੇ ਅਕਾਊਂਟ ਆ ਆਪਣਾ, ਅਤੇ ਮੈਂ ਲਿੰਕ ਦੇ ਦੂੰਗਾ ਤੁਹਾਨੂੰ ਡਿਸਕ੍ਰਿਪਸ਼ਨ 'ਚ। ਅਤੇ ਬਾਕੀ ਹੁਣ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਗਿਆ ਯਾਰ, ਧੱਕੇ ਠੋਕਰਾਂ ਦਾ ਕੀ ਪਤਾ ਲੱਗਦਾ ਹੁੰਦਾ, ਹੁਣ ਸਭ ਚੀਜ਼ਾਂ ਦਾ ਪਤਾ ਲੱਗ ਗਿਆ ਕਿਹੜੀ ਕੰਟਰੀ ਕਿਵੇਂ ਟਰੈਵਲ ਕਰਨਾ, ਕੀ ਕੀ ਸਾਨੂੰ ਮਤਲਬ ਸ਼ਰਤਾਂ ਚਾਹੀਦੀਆਂ ਨੇ, ਕੀ ਕੀ ਉਹਨਾਂ ਦੇ ਮਤਲਬ ਜਿਹੜੇ ਹੈਗੇ ਨੇ ਡਾਕੂਮੈਂਟਸ ਚਾਹੀਦੇ ਨੇ, ਹੈ ਨਾ, ਉਹਨਾਂ ਦੀਆਂ ਸ਼ਰਤਾਂ ਨੇ ਜਿਹੜੀਆਂ, ਉਹਨਾਂ 'ਤੇ ਕਿਵੇਂ ਖਰੇ ਉਤਰਨਾ, ਅਤੇ ਸਭ ਕੁਛ ਪਤਾ ਲੱਗ ਗਿਆ ਹੁਣ ਏ ਟੂ ਜ਼ੈਡ ਚੀਜ਼, ਕਿਵੇਂ ਬੋਰਡਿੰਗ ਹੁੰਦੀ ਹੈ, ਕਿਵੇਂ ਕਿਵੇਂ ਆਪਾਂ ਨੇ ਮਤਲਬ ਅੱਗੇ ਅੱਗੇ ਜਾਣਾ ਹੁੰਦਾ ਹੈ ਨਾ, ਸਾਰੀਆਂ ਚੀਜ਼ਾਂ ਦਾ ਪਤਾ ਲੱਗ ਗਿਆ, ਕਿਵੇਂ ਕਿਵੇਂ ਇੰਟਰਨੈਸ਼ਨਲ ਟਰੈਵਲ 'ਚ ਆਪਾਂ ਨੇ ਧਿਆਨ ਰੱਖਣਾ ਚੀਜ਼ਾਂ ਦਾ, ਉਹ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਗਿਆ ਏ ਟੂ ਜ਼ੈਡ ਚੀਜ਼। ਬਾਕੀ ਜੋ ਸਾਡਾ ਟੂਰ ਸੀਗਾ ਬਹੁਤ ਵਧੀਆ ਰਿਹਾ ਯਾਰ, ਬਹੁਤ ਇੰਜੋਏ ਕੀਤਾ ਅਤੇ ਸਭ ਕੁਛ ਘੈਂਟ ਰਿਹਾ। ਅਤੇ ਖਰਚਾ ਆ ਗਿਆ ਲਗਭਗ ਮੈਨੂੰ ਲੱਗਦਾ ਲਗਭਗ ਸਾਢੇ ਤਿੰਨ ਚਾਰ ਚਾਰ ਲੱਖ ਰੁਪਏ ਕੋਲੇ ਆ ਗਿਆ ਸੀਗਾ ਵਿੱਚ ਸਭ ਕੁਛ ਲਾ ਕੇ, ਟਿਕਟਾਂ ਫਿਕਟਾਂ। ਟਿਕਟਾਂ ਬਹੁਤ ਮਹਿੰਗੀਆਂ ਸੀ ਸਾਊਥ ਕੋਰੀਆ ਦੀਆਂ, ਅੱਗੇ ਚਾਈਨਾ ਦੀਆਂ। ਇੱਕ ਤੁਹਾਨੂੰ ਦੱਸਿਆ ਵੀ ਨੜਿਨਵੇਂ ਹਜ਼ਾਰ ਦੀ ਤਾਂ ਉੱਦਾਂ ਹੀ ਖਰਾਬ ਹੋ ਗਈ ਸੀ, ਜਿਹੜੀ ਸਾਨੂੰ ਰਿਟਰਨ ਆਉਣਾ ਪੈ ਗਿਆ ਸੀਗਾ ਸਭ ਤੋਂ ਪਹਿਲਾਂ, ਮਤਲਬ ਥਾਈਲੈਂਡ ਤੋਂ ਆਉਣਾ ਵੀ ਪਿਆ ਸੀਗਾ, ਕਿਉਂਕਿ ਉਹਨਾਂ ਨੇ ਬਹੁਤ ਕਾਹਲੀ ਚੱਕਤੀ ਸੀ ਕਿ ਜਿਹੜੀ ਤੁਹਾਡੀ ਰਿਟਰਨ ਫਲਾਈਟ ਹੈ ਉਸੇ 'ਤੇ ਤੁਹਾਨੂੰ ਵਾਪਸ ਜਾਣਾ ਪਵੇਗਾ, ਕਿਉਂਕਿ ਸਾਡਾ ਇਹ ਸੀਗਾ ਇਸ਼ੂ ਵੀ ਅਸੀਂ ਜਾਵਾਂਗੇ ਅੱਗੇ ਤੋਂ ਅੱਗੇ ਵਧਾਂਗੇ, ਅਤੇ ਜਿਹੜੀ ਰਿਟਰਨ ਫਲਾਈਟ ਹੁੰਦੀ ਹੈ ਉਹ ਹਮੇਸ਼ਾ ਕੋਸਟਲੀ ਪੈਂਦੀ ਹੈ। ਕਿਉਂ ਹੀ ਨਾ ਵੱਢ ਲਏ, ਪਿੱਛੇ ਕੁੱਤਾ ਰਿਹਾ ਹੁਣ ਦੇਖ ਰਿਹਾ ਸੀਗਾ, ਚਲੋ ਕੋਈ ਨਹੀਂ। ਅਤੇ ਰਿਟਰਨ ਫਲਾਈਟ ਹੁੰਦੀ ਹੈ ਜਿਹੜੀ ਉਹ ਹਮੇਸ਼ਾ ਮਹਿੰਗੀ ਹੁੰਦੀ ਆ, ਕਿਉਂਕਿ ਆਪਾਂ ਨੂੰ ਉਸ ਟਾਈਮ ਹੀ ਬੁੱਕ ਕਰਨੀ ਪੈਂਦੀ ਹੈ। ਇਹ ਪੋਲਿਸੀ ਹੈ ਇੱਕ ਕਿ ਜੇ ਅਸੀਂ ਕਿਸੇ ਵੀ ਮਤਲਬ ਕੰਟਰੀ ਟਰੈਵਲ ਕਰ ਰਹੇ ਹਾਂ, ਜਿਵੇਂ ਮੰਨ ਕੇ ਚਲੋ ਐਗਜ਼ਾਮਪਲ ਦੀ ਮੈਂ ਥਾਈਲੈਂਡ ਟਰੈਵਲ ਕਰ ਰਿਹਾ, ਕੱਲ੍ਹ ਨੂੰ ਜਾਣਾ ਮੈਂ, ਕਿਉਂਕਿ ਵੀਜ਼ਾ ਔਨ ਅਰਾਈਵਲ ਆਪਾਂ ਨੂੰ ਪਹੁੰਚਦੀ ਸਾਰ ਉੱਤੇ ਸਟੈਂਪ ਲੱਗ ਜਾਣੀ ਹੈ, ਵੀਜ਼ੇ ਦੀ ਲੋੜ ਨਹੀਂ। ਤੁਸੀਂ ਸਿਰਫ ਇੱਥੋਂ ਟਿਕਟ ਲਓ ਇੰਡੀਆ ਤੋਂ, ਮਤਲਬ ਕਿਤੋਂ ਬਾਏ ਕਰੋ, ਚਾਹੇ ਅੱਜ ਦੀ ਅੱਜੇ ਬਾਏ ਕਰ ਲਓ, ਕੱਲ੍ਹ ਦੀ ਟਿਕਟ ਬਾਏ ਕਰ ਲਓ, ਤੁਸੀਂ ਜਿੱਥੋਂ ਵੀ ਚੜ੍ਹਨਾ ਦਿੱਲੀ ਜਾਓ ਅਤੇ ਉੱਥੇ ਉਹਨਾਂ ਨੇ ਇਮੀਗ੍ਰੇਸ਼ਨ ਵਾਲੇ ਪੁੱਛ ਸਕਦੇ ਨੇ ਵੀ ਤੁਹਾਡੇ ਕੋਲ ਇਨਫ ਕੈਸ਼ ਹੈਗਾ। ਥਾਈਲੈਂਡ ਲਈ ਆਪਣੇ ਕੋਲ ਇੰਡੀਅਨ ਕਰੰਸੀ ਹੋਣੀ ਚਾਹੀਦੀ ਹੈ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਘੱਟੋ ਘੱਟ, ਅਤੇ ਵੈਲਿਡ ਹੋਟਲ ਹੋਟਲ ਬੁਕਿੰਗ ਹੋਣੀ ਚਾਹੀਦੀ ਆਪਣੇ ਕੋਲ, ਜਿਹੜਾ ਹੋਟਲ ਉੱਥੇ ਬਲੈਕ ਲਿਸਟਡ ਨਹੀਂ ਹੈਗਾ, ਜਿਹੜਾ ਉੱਥੇ ਸਹੀ ਤਰ੍ਹਾਂ ਮਤਲਬ ਉਹਨਾਂ ਦੇ ਕਾਗਜ਼ਾਂ 'ਚ ਸਹੀ ਆ ਹੋਟਲ ਅਤੇ ਸਾਰਾ ਰੇਟਿੰਗ ਰੂਟਿੰਗ ਵਧੀਆ, ਉਹ ਹੋਟਲ ਬੁਕਿੰਗ ਹੋਣੀ ਚਾਹੀਦੀ ਹੈ। ਪੱਚੀ ਤੋਂ ਤੀਹ ਹਜ਼ਾਰ ਆਪਣੇ ਕੋਲ ਘੱਟੋ ਘੱਟ ਕੈਸ਼ ਹੋਣਾ ਚਾਹੀਦਾ, ਮਤਲਬ ਪੈਸੇ ਹੋਣੇ ਚਾਹੀਦੇ ਨੇ, ਯੂ ਐਸ ਡਾਲਰ ਲੈ ਲਓ ਜਾਂ ਥਾਈ ਬਾਥ ਲੈ ਲਓ, ਠੀਕ ਹੈ, ਇੰਡੀਅਨ ਕਰੰਸੀ ਨਹੀਂ ਹੋਣੀ ਚਾਹੀਦੀ, ਉਹ ਚੀਜ਼ ਨੂੰ ਵੈਲਿਡ ਨਹੀਂ ਮੰਨਦੇ। ਮਤਲਬ ਤੀਹ ਹਜ਼ਾਰ ਤੋਂ ਵੱਧ ਜਿੰਨੇ ਮਰਜ਼ੀ ਹੋਣ, ਉਹ ਤੁਹਾਡਾ ਫਾਇਦਾ ਹੀ ਆ, ਤੁਹਾਨੂੰ ਐਂਟਰੀ ਸੌਖੀ ਮਿਲ ਜੂਗੀ, ਕੋਈ ਚੱਕਰ ਨਹੀਂ ਹੋਊਗਾ ਨਾ, ਇਹ ਚੀਜ਼ ਹੁੰਦੀ ਆ। ਅਤੇ ਬਾਕੀ ਦੁਬਾਰਾ ਤੋਂ ਮਤਲਬ ਟਰੈਵਲ ਕਰਨਾ ਅਤੇ ਪੂਰੀ ਚੰਗੀ ਤਰ੍ਹਾਂ ਕਰਨਾ ਅਤੇ ਸਾਰੀਆਂ ਚੀਜ਼ਾਂ ਸਮਝ ਆ ਗਈਆਂ, ਕੋਈ ਚੱਕਰ ਨਹੀਂ ਹੈਗਾ। ਹੁਣ ਘੁੰਮਦੇ ਫਿਰਦੇ ਹੀ ਰਵਾਂਗੇ ਬਸ, vlogs ਨਾਲ ਤੁਸੀਂ ਬਣੇ ਰਹੀਓ, YouTube ਨਾਲ ਬਣੇ ਰਹੋ, ਅਤੇ ਹੋਰ ਜਿੱਦਾਂ ਦੀਆਂ ਵੀਡੀਓ ਚਾਹੀਦੀਆਂ ਤੁਸੀਂ ਕਮੈਂਟ ਕਰ ਦਿਆ ਕਰੋ, ਕੋਈ ਚੱਕਰ ਨਹੀਂ। ਬਾਕੀ ਹੁਣ ਆ ਗਏ ਜੀ ਆਪਣੇ ਉਹ ਗੱਲ 'ਤੇ, ਕਹਿੰਦੇ ਜੀ ਤੁਹਾਡਾ ਸਪਲੈਂਡਰ ਕਿੱਥੇ ਆ? ਸਪਲੈਂਡਰ 'ਤੇ ਅੱਡ ਵੀਡੀਓ ਲੈ ਕੇ ਆਊਂਗਾ ਕੱਲ੍ਹ ਨੂੰ ਹੀ, ਅਤੇ ਤੁਹਾਨੂੰ ਦਿਖਾਊਂਗਾ ਅੱਜ ਕੱਲ੍ਹ ਕੀ ਹਾਲ ਕਰ ਰੱਖਿਆ ਘਰਦਿਆਂ ਨੇ ਸਪਲੈਂਡਰ ਦਾ। ਮੇਰੇ ਜਾਣ ਤੋਂ ਪਿੱਛੋਂ ਉਹਨਾਂ ਨੇ ਸੈੱਟ ਕਰਾ ਲਿਆ ਸੀਗਾ, ਜਿਵੇਂ ਸਾਰਾ ਕੁਝ ਹੁੰਦਾ ਕੰਪਨੀ ਮੇਡ ਹੁੰਦਾ ਨਾ, ਉਹ ਸਾਰਾ ਕੁਝ ਕਰਾ ਲਿਆ ਸੀਗਾ, ਲੰਡਾ ਲੁੰਡਾ ਜਿਹੜਾ ਕੁਝ ਵੀ ਹੈਗਾ, ਟਾਇਰ ਟੱਪਾ ਸਭ ਕਢਾਤਾ ਸੀਗਾ, ਹਾਰਨ ਹੋਰਨ ਸਭ ਕੁਝ ਐਂ ਪਏ ਨੇ। ਅਤੇ ਦੁਬਾਰਾ ਤੋਂ ਦੇਖਦੇ ਹਾਂ ਕਰਾਂਗੇ ਦੁਬਾਰਾ ਤੋਂ ਸਹੀ ਕਰਾਵਾਂਗੇ, ਮੋਡੀਫਾਈ ਕਰਾਵਾਂਗੇ ਜਾਂ ਫਿਰ ਬੁਲਟ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਕੇ ਦੱਸੋ ਵੀ ਸਪਲੈਂਡਰ ਨੂੰ ਹੀ ਕਰਾਈਏ ਜਾਂ ਫਿਰ ਬੁਲਟ ਲੈ ਕੇ ਆਈਏ। ਦੋਨਾਂ ਚੀਜ਼ਾਂ 'ਚੋਂ ਆਪਾਂ ਕਰਦੇ ਹਾਂ ਕੁਛ ਨਾ ਕੁਛ, ਠੀਕ ਹੈ। ਵੈਸੇ ਸਪਲੈਂਡਰ ਮੈਂ ਮਾੜਾ ਨਹੀਂ ਕਹਿ ਸਕਦਾ ਸਪਲੈਂਡਰ ਨੂੰ, ਸਪਲੈਂਡਰ 'ਤੇ ਬਹੁਤ ਯਾਦਾਂ ਜੁੜੀਆਂ। ਮੇਰਾ ਪਹਿਲਾ ਮੋਟਰਸਾਈਕਲ ਸੀਗਾ ਅਤੇ ਮੈਂ ਆਪਦੇ ਪੈਸਿਆਂ ਨਾਲ ਬਾਏ ਕੀਤਾ ਸੀਗਾ, ਉਹ ਅੱਜ ਵੀ ਪਿਆਰਾ ਹੈ, ਪਰ ਘਰਦਿਆਂ ਨੇ ਸਹੀ ਕਰਾ ਤਾ, ਦੁਬਾਰਾ ਤੋਂ ਮੋਡੀਫਾਈ ਕਰਾਵਾਂਗੇ। ਅਤੇ ਬੁਲਟ ਦਾ ਹੋਰ ਕੀੜਾ ਪਹਿਲਾਂ ਹੈ ਨਹੀਂ ਸੀਗਾ, ਹੁਣ ਦੇਖਦੇ ਹਾਂ, ਕੱਢਦੇ ਹਾਂ ਉਹ ਵੀ ਕੀੜਾ, ਕਰਦੇ ਹਾਂ ਸ਼ੌਂਕ ਪੂਰਾ ਉਹ ਵੀ। ਬਾਕੀ ਕਮੈਂਟ ਕਰ ਦਿਆ ਕਰੋ ਨਾਲ ਨਾਲ ਵੀਡੀਓ ਦੇ ਵੀ ਕੀ ਕੀ ਤੁਹਾਨੂੰ ਵੀਡੀਓਜ਼ ਅੱਗੇ ਕਿਹੜੇ ਟੋਪਿਕ 'ਤੇ ਚਾਹੀਦੀਆਂ ਨੇ, ਅਤੇ ਚੈਨਲ ਸਬਸਕ੍ਰਾਈਬ ਕਰ ਲਓ, ਤੁਸੀਂ ਨਹੀਂ ਕੀਤਾ ਹੈਗਾ ਮੈਨੂੰ ਪਤਾ, ਅਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਕੇ ਆਲ ਨੋਟੀਫਿਕੇਸ਼ਨ ਜਿਹੜੀਆਂ ਨੇ ਔਨ ਕਰ ਲਓ ਤਾਂ ਜੋ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਜਾਂਦੇ ਜਾਂਦੇ ਵੀਡੀਓ ਨੂੰ ਹੁਣੇ ਲਾਈਕ ਕਰ ਜਿਓ ਅਤੇ ਪਿਆਰਾ ਜਿਹਾ ਕਮੈਂਟ ਕਰਕੇ ਜਾਈਓ। ਬਾਕੀ ਇੰਸਟਾ 'ਤੇ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ ਆਪਣੀਆਂ ਸ਼ਾਇਰੀ ਵਾਲੀਆਂ, ਉੱਥੇ ਵੀ ਪੂਰਾ ਪਿਆਰ ਦਿਓ। ਅਤੇ ਵਲੋਗਸ ਇੱਦਾਂ ਹੀ ਆਉਂਦੇ ਰਹਿਣਗੇ। ਅੱਜ ਦੂਜਾ ਦਿਨ ਸੀਗਾ, ਤਿੰਨ ਸੌ ਪੈਂਹਠ ਦਿਨਾਂ ਦਾ ਚੈਲੰਜ ਕੀਤਾ ਜਿਹੜਾ, ਡੇਲੀ ਪਾਇਆ ਕਰਾਂਗੇ ਵਲੋਗ, ਇੱਕ ਵੀ ਕੜੀ ਨਹੀਂ ਤੋੜਦੇ। ਬਾਕੀ ਹੁਣ ਘੁੰਮਣ ਦਾ ਅੱਗੇ ਪਲਾਨ ਹੈ, ਸ਼ਿਮਲੇ ਵਗੈਰਾ, ਮਨਾਲੀ ਵਗੈਰਾ, ਅਤੇ ਉੱਥੋਂ ਦੇ ਵੀ ਵਲੋਗਸ ਆਉਣਗੇ ਜ਼ਰੂਰ। ਬਸ ਇੱਦਾਂ ਹੀ ਆ ਯਾਰ, ਦਸ ਕੁ ਮਹੀਨੇ ਪਤਾ ਨਹੀਂ ਕਿਵੇਂ ਲੰਘ ਗਏ ਯਾਰ, ਮੈਨੂੰ ਆਪ ਨੂੰ ਨਹੀਂ ਪਤਾ ਹੈਗਾ। ਤੁਸੀਂ ਇੰਨੇ ਕਮੈਂਟ ਕੀਤੇ ਯਾਰਾਂ ਮਿੱਤਰਾਂ ਨੇ, ਇੰਨਾ ਮਤਲਬ ਮੈਨੂੰ ਫੋਰਸ ਕੀਤਾ ਬਈ ਤੂੰ ਯਾਰ ਬਣਾ ਬਣਾ ਬਣਾ, ਕਿਉਂ ਨਹੀਂ ਬਣਾਉਂਦਾ ਹੈਗਾ। ਬਸ ਇੱਦਾਂ ਹੀ ਲਾ ਲਓ ਵੀ ਥੋੜ੍ਹਾ ਬਹੁਤ ਪਿੱਛੇ ਬਿਮਾਰ ਰਿਹਾ ਮੈਂ, ਤਾਂ ਕਰਕੇ ਗੱਡੀ ਟਰੈਕ ਤੋਂ ਥੋੜ੍ਹੀ ਜਿਹੀ ਲਹਿ ਗਈ ਸੀ, ਹੁਣ ਦੁਬਾਰਾ ਟਰੈਕ 'ਤੇ ਚੜ੍ਹਦੀ। ਸਾਰੇ ਯਾਰ ਮਿੱਤਰਾਂ ਨੇ ਬਹੁਤ ਮੈਨੂੰ ਯਾਰ ਗੁੱਸੇ ਹੋਏ ਮੇਰੇ ਤੋਂ ਵੀ ਤੂੰ ਯਾਰ ਕਿਉਂ ਛੱਡਦਾ। ਬਾਕੀ ਕਮੈਂਟ ਕੀਤੇ ਯਾਰਾਂ ਮਿੱਤਰਾਂ ਨੇ ਜਿਹੜੀ ਵੀ ਹੈਗੇ ਸੀ ਆਪਾਂ ਨੂੰ ਪਿਆਰ ਕਰਦੇ ਨੇ ਇੰਸਟਾ 'ਤੇ, ਬਈ ਯਾਰ ਤੂੰ ਵੀਡੀਓਜ਼ ਪਾ ਪਾ ਪਾ, ਪਹਿਲਾਂ ਵਾਲੇ ਅੰਦਾਜ਼ 'ਚ ਪਾ। ਮੈਂ ਕਿਹਾ ਲਓ ਜੀ ਪਹਿਲਾਂ ਵਾਲੇ ਅੰਦਾਜ਼ 'ਚ ਆ ਗਏ, ਕੋਈ ਚੱਕਰ ਨਹੀਂ ਹੈਗਾ। ਬੜਾ ਪਿਆਰ ਮਿਲਦਾ ਯਾਰ ਕਈ ਵਾਰ, ਹੁਣ ਵੀ ਯਾਰ ਮਿੱਤਰ ਬਾਹਰੇ ਮਿਲ ਜਾਂਦੇ ਨੇ ਜਿਹੜੇ ਇੰਸਟਾ ਤੋਂ ਜਾਣਦੇ ਨੇ ਆਪਾਂ ਨੂੰ, ਫੋਟੋ ਫੋਟੋ ਕਰਾਉਂਦੇ ਨੇ, ਬੜਾ ਪਿਆਰ ਦਿੰਦੇ ਨੇ। ਉੱਥੋਂ ਇੱਕ ਐਂ ਹੋ ਜਾਂਦਾ ਵੀ ਯਾਰ ਕਾਸ਼ ਨਾ ਆਪਾਂ ਛੱਡਦੇ ਅਤੇ ਬਣਾਉਣਾ ਚਾਹੀਦਾ ਆਪਾਂ ਨੂੰ ਕੰਟੈਂਟ, ਅਤੇ ਦੁਬਾਰਾ ਉਹੀ ਟਰੈਕ 'ਤੇ ਆ ਚੁੱਕੇ ਹਾਂ ਅਤੇ ਦੁਬਾਰਾ ਬਣਾਇਆ ਕਰਾਂਗੇ। ਬਸ ਇੰਨੀ ਕੁ ਰਿਕੁਐਸਟ ਹੈ ਕਿ ਤੁਸੀਂ ਆਪਣਾ ਪਿਆਰ ਬਣਾਏ ਰੱਖੋ, ਮੇਰੀ ਤੁਹਾਡੇ ਨਾਲ ਵਾਅਦਾ ਹੈ ਅਤੇ ਮੈਂ ਜ਼ਰੂਰ ਬਣਾਇਆ ਕਰੂੰਗਾ ਵੀਡੀਓਜ਼, ਕੋਈ ਚੱਕਰ ਨਹੀਂ ਹੈਗਾ। ਡੇਲੀ ਤੋਂ ਡੇਲੀ ਵਲੋਗਸ ਬਣਾਇਆ ਕਰਾਂਗੇ, ਕੋਈ ਇੱਦਾਂ ਦਾ ਹੁਣ ਨਹੀਂ ਕੋਈ ਇਸ਼ੂ ਹੈਗਾ। ਬਾਕੀ ਚੱਕਦਾ ਇਹ ਕੰਮ ਨੂੰ, ਜਿਵੇਂ ਪਹਿਲਾਂ ਪਿਆਰ ਦਿੰਦੇ ਸੀ ਵੀਡੀਓਜ਼ ਨੂੰ ਉਵੇਂ ਹੀ ਦਿਆ ਕਰੋ। ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਯਾਰ ਵੀ ਕਿਸ ਹਿਸਾਬ ਦੀਆਂ ਵੀਡੀਓ ਚਾਹੀਦੀਆਂ ਨੇ, ਕਿਹੜੇ ਟੋਪਿਕ 'ਤੇ ਚਾਹੀਦੀਆਂ ਨੇ। ਜਿਵੇਂ ਆਪਾਂ ਪਹਿਲਾਂ ਵਲੋਗਸ ਬਣਾਉਂਦੇ ਸੀ, ਤੁਸੀਂ ਨੀਚੇ ਜਾ ਕੇ ਚੈੱਕ ਕਰ ਸਕਦੇ ਹੋ। ਅਤੇ ਜ਼ਰੂਰ ਹੁਣ ਆਪਾਂ ਕੰਟੀਨਿਊ ਕਰਦੇ ਹਾਂ ਅਤੇ ਘੁੰਮਣ ਫਿਰਨ ਦਾ ਵੀ ਕੱਢਦੇ ਹਾਂ ਕਿਤੇ ਨਾ ਕਿਤੇ ਟੂਰ, ਹੋਰ ਵਧੀਆ ਤੁਹਾਨੂੰ ਵਲੋਗਸ ਦਿਖਾਇਆ ਕਰਾਂਗੇ ਯਾਰ। ਅਤੇ ਜਿਵੇਂ ਪਹਿਲਾਂ ਗੱਡੀ ਸੀ ਲੀ 'ਤੇ, ਉਵੇਂ ਹੀ ਦੁਬਾਰਾ ਲੈ ਕੇ ਆਉਂਦਾ, ਪਹਿਲਾਂ ਵਾਲਾ sainipb thirteen ਹੀ ਬਣਦੇ ਹਾਂ ਆਪਾਂ। ਹਾਲਾਂਕਿ ਮੈਂ ਨਾਮ ਵੀ ਚੇਂਜ ਕਰ ਲਿਆ ਸੀਗਾ, ਫਲੋਪ ਸੈਣੀ ਰੱਖ ਲਿਆ ਸੀਗਾ, ਪਰ ਉਹ ਮੈਂ ਬੰਦ ਕਰਤਾ ਸੀਗਾ, ਦੁਬਾਰਾ ਹੀ ਉਹੀ ਅੰਦਾਜ਼ 'ਚ ਆ ਗਿਆ ਸੀ, ਕਿਉਂਕਿ ਕਿਸੇ ਨੇ ਮੇਰੇ ਅਕਾਊਂਟ 'ਤੇ ਰਿਪੋਰਟਾਂ ਬਣਾਤੀਆਂ ਸੀਗੀਆਂ। ਇੱਕ ਪ੍ਰਮੋਸ਼ਨ ਸੀਗੀ ਫੋਲੋਅਰਾਂ ਵਾਲੀ ਅਤੇ ਮੈਂ ਉਹ ਪ੍ਰਮੋਸ਼ਨ ਕਰਤੀ ਸੀ। ਉਹ ਬੰਦਾ ਮਤਲਬ ਇੱਦਾਂ ਨਹੀਂ ਸੀ ਉਹ ਪ੍ਰਮੋਸ਼ਨ ਕਰਾਉਣ ਆਇਆ ਸੀਗਾ ਵੀ ਮੈਂ ਪੈਸੇ ਲੈ ਲਏ ਅਤੇ ਉਹਨੇ ਮੈਂ ਪ੍ਰਮੋਸ਼ਨ ਕਰਤੀ, ਉਹਨੇ ਪੈਸੇ ਦੇ ਦਿੱਤੇ। ਹਾਲਾਂਕਿ ਉਹਨੇ ਪੈਸੇ ਵੀ ਨਹੀਂ ਦਿੱਤੇ ਸੀ, ਕਹਿੰਦਾ ਪਹਿਲਾਂ ਪ੍ਰਮੋਸ਼ਨ ਕਰਦੇ, ਚਲੋ ਮੈਂ ਕਰਤੀ, ਠੀਕ ਹੈ। ਉਸ ਤੋਂ ਬਾਅਦ ਮੈਂ ਗਾਈਡਲਾਈਨ ਨਹੀਂ ਪੜ੍ਹੀਆਂ ਸੀਗੀਆਂ, ਗਾਈਡਲਾਈਨਸ ਜਿਹੜੀਆਂ ਨਵੀਆਂ ਸੀਗੀਆਂ ਇੰਸਟਾ ਦੀਆਂ, ਅਤੇ ਜਿਹੜੇ ਰੂਲ ਸੀਗੇ ਉਹਦੇ ਵਿੱਚ ਸਖਤ ਲਿਖਿਆ ਸੀਗਾ ਕਿ ਤੁਸੀਂ ਜੇਕਰ ਇੱਦਾਂ ਦੀ ਪ੍ਰਮੋਸ਼ਨ ਕਰਦੇ ਹੋ ਜਿਹਦੇ 'ਚ ਕੋਈ ਮਤਲਬ ਕੋਈ ਇਨਕਮ ਨੂੰ ਡਬਲ ਕਰਨ ਵਾਲਾ ਜਾਂ ਫਿਰ ਫੋਲੋਅਰ ਵਾਲਾ ਹੈ ਨਾ, ਇਹ ਚੀਜ਼ਾਂ ਕਰਕੇ ਫਰੋਡ ਹੈ, ਤਾਂ ਅਸੀਂ ਤੁਹਾਡਾ ਚੈਨਲ ਮਤਲਬ ਬੰਦ ਕਰ ਦਿਆਂਗੇ। ਇਹ ਚੀਜ਼ਾਂ ਮੈਂ ਪੜ੍ਹੀਆਂ ਨਹੀਂ ਸੀਗੀਆਂ। ਹਾਲਾਂਕਿ ਉਹ ਬੰਦਾ ਮੇਰੇ ਤੋਂ ਸਟੋਰੀ ਪਵਾਉਂਦੀ ਸਾਰ ਮੇਰੇ ਚੈਨਲ 'ਤੇ ਸਟ੍ਰਾਈਕ ਆ ਗਈ, ਉਹ ਭੱਜ ਚੱਲਿਆ ਨਾਲ ਦੀ ਨਾਲ ਆਪਣਾ ਚੈਨਲ ਉਹਨੇ ਬੰਦ ਕਰਤਾ। ਇਹ ਸ਼ਾਇਦ ਕਿਸੇ ਦੀ ਸ਼ਾ ਸਾਜ਼ਿਸ਼ ਸੀ, ਕਿਸੇ ਦੀ ਮੰਨੀ ਪਰਮੰਨੀ ਸਾਜ਼ਿਸ਼ ਸੀਗੀ ਇਹ ਵੀ ਇਹਦਾ ਚੈਨਲ ਬੰਦ ਕਰਾ ਦਈਏ। ਉੱਥੋਂ ਥੋੜ੍ਹਾ ਜਿਹਾ ਤਿਲਕ ਗਿਆ ਸੀਗਾ ਮੈਂ ਅਤੇ ਉੱਥੋਂ ਮੇਰਾ ਮਨ ਅੱਕ ਗਿਆ ਸੀਗਾ ਜਮਾਂ, ਕੋਈ ਵੀਡੀਓਜ਼ ਨਾ ਪਿਆ ਕਰੇ, ਕੁਛ ਵੀ ਨਹੀਂ ਪੈਣੋਂ ਹਟ ਗਿਆ ਸੀਗਾ। ਲਾਈਵ ਦਾ ਆਪਸ਼ਨ ਤਾਂ ਸ਼ਾਇਦ ਹੁਣ ਵੀ ਐਕਟੀਵੇਟ ਨਹੀਂ ਹੋਇਆ ਮੇਰੇ ਕਨੀ। ਅਤੇ ਇਹ ਚੀਜ਼ਾਂ ਹੋ ਗਈਆਂ ਸੀਗੀਆਂ ਮੇਰੇ ਨਾਲ ਹੈਪਨ, ਤਾਂ ਕਰਕੇ ਮੇਰਾ ਮਤਾ ਯਾਰ ਚਲਾ ਗਿਆ ਸੀ ਵੀਡੀਓ ਬਣਾਉਣ ਦਾ ਕਿ ਯਾਰ ਨਹੀਂ ਯਾਰ ਵੀ ਗਲਤ ਕਰਤਾ ਕਿਸੇ ਨੇ, ਪਤਾ ਨਹੀਂ ਕਿਉਂ ਕੀਤਾ ਸੀ ਯਾਰ। ਚਲੋ ਦੁਬਾਰਾ ਤੋਂ ਟਰੈਕ 'ਤੇ ਆ ਗਿਆ, ਸਹੀ ਹੋ ਗਿਆ ਆਪਣਾ ਚੈਨਲ ਦੁਬਾਰਾ ਤੋਂ। ਅਤੇ ਮੇਰੇ ਪਿੰਡ ਦੇ ਬੰਦਿਆਂ ਨੇ ਇਹ 'ਤੇ ਖੁਸ਼ੀ ਜਤਾਈ ਸੀ। ਮੈਂ ਇੱਕ ਵੀਡੀਓ ਪਾਈ ਸੀ, ਮੈਂ ਯਾਰ ਐਂ ਕਰਕੇ ਚੈਨਲ ਬੰਦ ਹੋ ਗਿਆ। ਕਈ ਜਿਹੜੇ ਮੇਰੇ ਪਿੱਛੇ ਮਤਲਬ ਸੀਗੇ, ਮਤਲਬ ਜਿਹੜੇ ਮੈਨੂੰ ਦੇਖ ਕੇ ਚੱਲੇ ਸੀਗੇ, ਉਹ ਮੇਰੇ ਤੋਂ ਹੀ ਖਾਰ ਖਾਣ ਲੱਗ ਗਏ ਸੀ। ਉਹਨਾਂ ਨੇ ਪਿੰਡ 'ਚ ਬਥੇਰੀਆਂ ਗੱਲਾਂ ਉਡਾਈਆਂ, ਉਹ ਉਹਦਾ ਚੈਨਲ ਬੰਦ ਹੋ ਗਿਆ, ਉਹਦਾ ਐਂ ਹੋ ਗਿਆ, ਬਾਹ ਹੋ ਗਿਆ, ਅਤੇ ਖੁਸ਼ੀ ਮਨਾਈ। ਮੈਨੂੰ ਕਈ ਬੰਦਿਆਂ ਦੇ ਫੋਨ ਆਏ, ਕਹਿੰਦੇ ਯਾਰ ਤੇਰਾ ਚੈਨਲ ਬੰਦ ਹੋ ਗਿਆ। ਮੈਂ ਨਾ ਇੱਦਾਂ ਕਰਕੇ ਤਾਂ ਕੋਈ ਚੱਕਰ ਨਹੀਂ। ਕਹਿੰਦੇ ਅਸੀਂ ਸੁਣਿਆ ਸੀਗਾ। ਮੈਂ ਚਲੋ ਜੇ ਸੁਣਿਆ ਤੁਸੀਂ ਖੁਸ਼ੀ ਮਨਾ ਲਓ, ਪਾਰਟੀ ਪੂਰਟੀ ਕਰ ਲਓ, ਕੋਈ ਚੱਕਰ ਨਹੀਂ, ਮੈਂ ਦੁਬਾਰਾ ਜ਼ੀਰੋ ਤੋਂ ਚੱਕ ਕੇ ਦੁਬਾਰਾ ਆ ਜਾਊਂਗਾ, ਕੋਈ ਦਿੱਕਤ ਨਹੀਂ, ਕਿਉਂਕਿ ਦੋ ਹਜ਼ਾਰ ਉੱਨੀ ਤੋਂ ਮੈਂ ਮਿਹਨਤ ਕਰ ਰਿਹਾ। ਮੂਸੇ ਵਾਲੇ ਬਾਈ ਨੇ ਵੀ ਆਪਣੀ ਸਟੋਰੀ ਪਾਈ ਸੀ, ਵਿਚਾਰ ਆਪਣੇ ਕੋਈ ਮਿਲਦੇ ਨਹੀਂ, ਕਿਵੇਂ ਕਰਦੀ ਹੈ ਦਿਲ 'ਤੇ ਸਾਈਨ ਕੁੜੇ, ਤੂੰ ਸੁਣਦੀ ਗਾਣੇ ਲੌਂਡਿਆਂ ਦੇ, ਅਸੀਂ ਮੂਸੇ ਵਾਲੇ ਦੇ ਫੈਨ ਕੁੜੇ। ਅਤੇ ਉਸ ਟਾਈਮ ਤੋਂ ਆਪਣਾ ਥੋੜ੍ਹਾ ਜਿਹਾ ਵਧੀਆ ਹੋ ਗਿਆ ਸੀਗਾ ਸਿਸਟਮ ਅਤੇ ਮਿਹਨਤ ਦਾ ਮੁੱਲ ਮਿਲ ਗਿਆ ਸੀਗਾ। ਅਤੇ ਇਹ ਚੀਜ਼ਾਂ ਹੋਈਆਂ ਸੀਗੀਆਂ ਆਪਣੇ ਨਾਲ। ਬਾਕੀ ਦੁਬਾਰਾ ਤੋਂ ਵੀ ਆਪਾਂ ਸ਼ੁਰੂ ਕਰ ਲੈਂਦੇ ਜ਼ੀਰੋ ਤੋਂ, ਕੋਈ ਚੱਕਰ ਨਹੀਂ ਸੀਗਾ, ਕਿਉਂਕਿ ਇਹ ਕਿਹੜਾ ਕਿਸੇ ਨੇ ਬਾਂਹ ਫੜ ਕੇ ਉਹ ਕਰਿਆ ਸੀਗਾ, ਨਾ ਆਪਾਂ ਨੇ ਕਦੇ ਕਿਸੇ ਤੋਂ ਪ੍ਰਮੋਸ਼ਨ ਕਰਾਈ ਅਤੇ ਆਪਣੇ ਆਪ ਕੀਤਾ ਸੀਗਾ। ਮੈਨੂੰ ਕੋਈ ਇਸ਼ੂ ਨਹੀਂ ਸੀਗਾ, ਜੇ ਇੰਨੇ ਫੋਲੋਅਰ ਜਾਂਦੇ ਜਾਂ ਮੇਰਾ ਚੈਨਲ ਜਾਂਦਾ ਤਾਂ ਕੋਈ ਦਿੱਕਤ ਨਹੀਂ ਸੀ, ਮੈਂ ਦੁਬਾਰਾ ਤੋਂ ਖੜ੍ਹਾ ਕਰ ਸਕਦਾ ਸੀਗਾ ਆਪਦਾ ਚੈਨਲ, ਕੋਈ ਚੱਕਰ ਨਹੀਂ ਸੀਗਾ। ਮੇਰੇ 'ਚ ਕਾਬਲੀਅਤ ਹੈ, ਮਿਹਨਤ ਕੀਤੀ ਹੈ ਮੈਨੇ, ਮੇਰੇ 'ਚ ਟੈਲੈਂਟ ਹੈ, ਲੋਕਾਂ ਨੇ ਪਛਾਣਿਆ, ਸ਼ਾਇਰੀ ਸ਼ੂਰੀ ਕਰਦੇ ਹਾਂ, ਰੈਪ ਰੂਪ ਲਿਖਦੇ ਹਾਂ, ਹੈਗਾ ਮੇਰੇ 'ਚ ਟੈਲੈਂਟ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ ਇੱਦਾਂ ਦੀ। ਅਤੇ ਬਸ ਇੰਨਾ ਕੁ ਸੀਗਾ ਅੱਜ ਦੀ ਵੀਡੀਓ 'ਚ। ਬਾਕੀ ਕੱਲ੍ਹ ਨੂੰ ਹੋਰ ਬਲੌਗਸ ਆਉਂਦੇ ਰਹਿਣਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦੀ ਨਾਲ ਬੈਲ ਆਈਕਨ ਦਬਾ ਲਿਓ, ਪਿਆਰਾ ਜਿਹਾ ਕਮੈਂਟ ਕਰਕੇ ਜਾਈਓ ਅੱਗੇ ਦੀ ਵੀਡੀਓਜ਼ ਕਿਵੇਂ ਆ ਆਉਣੀਆਂ ਚਾਹੀਦੀਆਂ ਨੇ, ਕਿਹੜੇ ਟੌਪਿਕ 'ਤੇ ਆਉਣੀਆਂ ਚਾਹੀਦੀਆਂ ਨੇ, ਅਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਜਾਈਓ। ਵੀਡੀਓ ਨੂੰ ਕਰ ਦਿਓ like. Love you all, take care, bye bye. ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ।
There's nobody else.